ਲਓ ਬਾਈ ਮਿੱਤਰੋ, ਜਾਲੀ ਕਰਤੀ ਸਾਫ਼ ਬਾਈ, ਜਾਲੀਆਂ ਦੀ ਕਰਤੀ ਸਫਾਈ। ਦੋ ਹੀ ਜੋੜੀਆਂ ਰਹਿ ਗਈਆਂ ਬਾਈ, ਇੱਕ ਥੱਲੇ ਬੱਚੇ ਆ ਤੇ ਇੱਕ ਥੱਲੇ ਆਂਡੇ ਪੱਕੇ ਪਏ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਜਾਲੀਆਂ ਕਰਤੀਆਂ ਸਾਫ਼ ਤੇ ਖੁੱਡਿਆਂ ਦੀ ਸਫਾਈ ਆ, ਵੱਡੇ ਖੁੱਡੇ ਦੀ ਹੋਈ ਜਾਂਦੀ ਹੈ ਬਾਈ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਲਓ ਬਾਈ ਮਿੱਤਰੋ, ਕੱਲ੍ਹ ਖੁੱਡੇ ਕਰਤੇ ਹੀ ਸਾਫ਼ ਤੇ ਬੱਚੇ ਆ ਵੀ ਬੱਚੇ ਬਹਾਲ ਹੋਏ ਪਏ ਆ, ਛੋਲੇ ਦੇਣੇ ਆ, ਦਿੰਨੇ ਆ ਇਹਨਾਂ ਨੂੰ ਛੋਲੇ। ਤੇ ਆ ਵੀ ਦੋਵੇਂ ਬੱਚੇ ਸਹੀ ਆ ਤੇ ਦੋ ਨਿੱਕੇ ਬੱਚੇ ਮਰ ਗਏ ਆ ਬਾਈ। ਤੇ ਉਹ ਕਿਹੜੇ ਕਬੂਤਰ ਆਂਡੇ ਧੂਈ ਫਿਰਦੇ ਆ। ਇਹਦੇ ਚ ਵੀ ਬੱਚੇ ਕੱਢੀ ਬੈਠੇ ਆ। ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਬੱਚੇ ਆਪਣੇ ਦੋਵੇਂ ਉੱਡ ਖੜੇ। ਉਹ ਲੰਘ ਗਿਆ ਪਰਾਂ ਨੂੰ, ਜਿੱਧਰ ਬੈਠਾ ਬੂਠਾ ਹੁਣ ਉੱਧਰ ਨੂੰ ਉੱਠ ਗਿਆ। ਛਤਰੀਆਂ ਲਾ ਤੀਆਂ ਤੇ ਮੁੜਿਆ ਆ ਗਿਆ। ਆ ਨਾ ਬੇਰੀ ਉਹਲੇ ਹੋ ਗਿਆ, ਪਰੇ ਹੀ ਲੰਘ ਗਿਆ। ਮੁੜ ਪਾ, ਮੁੜ ਪਾ, ਮੁੜ ਪਾ, ਆ ਗਿਆ, ਆ ਗਿਆ ਬਈ। ਇੱਕ ਤਾਂ ਆ ਗਿਆ, ਦੂਜਾ ਇੱਧਰ ਜੇ ਡਿੱਗ ਪਿਆ। ਧੀਰੇ ਦਾ ਫੋਨ ਆਇਆ ਸੀ, ਧੀਰਾ ਦਾ ਫਿਰਦਾ। ਲਓ ਬਈ ਮਿੱਤਰੋ, vlog ਦੀ ਸਟਾਰਟਿੰਗ ਕਰਤੀ ਆਪਾਂ ਬੱਚਿਆਂ ਦੇ ਆਉਣ ਨਾਲ। ਤੇ ਬਈ ਕੱਲ੍ਹ ਲਿਆ ਸੀ ਪੰਗਾ, ਜੋਤ ਵਰਗੇ ਹੱਸਦੇ ਆ।
ਇਹ ਛੋਟੇ ਆ, ਬਸ ਆਹ ਹੀ ਹੈ ਇੱਕ ਬਸ।
ਚਾਰ ਹੀ ਰਹਿ ਗਏ। ਲਓ ਬਈ ਮਿੱਤਰੋ, ਝੋਟੀ ਨੇ ਫਸਾ ਲਿਆ ਸੰਗਲ ਸਿੰਗ ਚ ਬਾਈ ਜੀ, ਬਹੁਤ ਔਖਾ ਨਿਕਲਦਾ, ਪੰਗਾ ਹੀ ਪੈ ਗਿਆ ਇਹ। ਤੇ ਬਾਈ ਛਤਰੀਆਂ ਲੱਗੀਆਂ ਪਈਆਂ, ਇੱਕ ਬੱਚਾ ਆ ਗਿਆ, ਇੱਕ ਬਾਹਰ ਹੀ ਫਿਰਦਾ। ਤੇ ਦਾਣਾ ਪਾਣੀ ਪਾਉਣੇ ਆ, ਬੱਚੇ ਬੁੱਚੇ ਲਾਹੁਣੇ ਆ ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਤੇ ਉਹਦਾ ਸਿੰਗ ਕੱਢਦੇ ਆ। ਚੱਕ ਲਿਆ ਪਹਿਲਵਾਨਾਂ ਨੇ ਡੰਡਾ, ਕੱਢ ਦੇਂਗਾ? ਲਓ ਬਾਈ, ਇਹਦਾ ਬਾਈ ਸਿੰਗ ਕੱਢ ਦਈਏ ਫੇਰ। ਲਓ ਬਾਈ ਮਿੱਤਰੋ, ਅੱਜ ਆਪਾਂ ਤੋਂ ਬਾਈ ਵੀਡੀਓ ਨਹੀਂ ਬਣੀ ਗੀ, ਠੀਕ ਆ। ਦੋ ਬੱਚੇ ਬਹਾਉਣ ਵਾਲੇ ਹੋਏ ਪਏ ਆ, ਆ ਵੀ ਹੋ ਜਾਣੇ ਆ ਬਹਾਉਣ ਵਾਲੇ, ਠੀਕ ਹੋ ਗਿਆ, ਆ ਬਹਾਉਣ ਵਾਲੇ ਹੋ ਜਾਣਗੇ। ਤੇ ਮਾਲਕ ਦੀ ਮਿਹਰ ਨਾਲ ਇਹਨੇ ਦੋਵੇਂ ਕੱਢ ਲਏ, ਇਹਨੇ ਵੀ ਬਾਈ ਦੋਵੇਂ ਕੱਢ ਲਏ ਆ, ਠੀਕ ਆ। ਤੇ ਬਾਕੀ ਸਾਰਾ ਓਕੇ ਦੀ ਰਿਪੋਰਟ ਆ। ਆ ਮਰਿਆ ਪਿਆ ਬੱਚਾ ਇੱਕ ਬਾਈ, ਓਏ ਇਹ ਕਰਦੇ ਆ ਹੱਲ ਇਹਦਾ। ਤੇ ਇੱਥੇ ਵੀ ਆਂਡੇ ਆ ਲਾਈ ਬੈਠੇ ਥੱਲੇ। ਤੇ ਬਾਈ ਜੀ ਆ ਵੀ ਬੱਚੇ ਆਪਣੇ ਇਹ ਬਾਜੀਆਂ ਵਾਲੇ ਦੇ ਭੈਣ ਭਰਾ ਬਾਈ। ਇਹ ਇੱਕ ਬੱਚਾ ਬਾਈ ਪਲਦਾ ਨਹੀਂ, ਚਲੋ ਕੋਈ ਨਹੀਂ, ਹੱਥੀਂ ਹੱਥੀਂ ਛੋਲੇ ਦੇ ਕੇ ਪਾਲਣ ਲੱਗੇ ਵੇ ਆ। ਤੇ ਇੱਥੇ ਬਾਈ ਜੀ ਕੱਢੀ ਬੈਠੀ ਆ, ਇੱਕ ਕਬੂਤਰੀ ਕੱਢੀ ਬੈਠੀ ਆ ਇੱਥੇ, ਠੀਕ ਆ। ਕੱਲੀ ਆਹ ਕਬੂਤਰੀ, ਆਹ ਕਬੂਤਰੀ ਕੱਢੀ ਬੈਠੀ ਆ, ਆਹ ਬੈਠੇ ਬੱਚੇ, ਠੀਕ ਹੋ ਗਿਆ। ਤੇ ਬਾਈ ਜੀ ਅੱਜ ਆਪਾਂ ਤੋਂ ਵੀਡੀਓ ਨਹੀਂ ਬਣੀ, ਠੀਕ ਹੋ ਗਿਆ। ਤੇ ਆਹ ਬੈਠੇ ਬੱਚੇ ਸੁੱਖ ਨਾਲ, ਬੱਚੇ ਬਹੁਤ ਆ ਬਾਈ, ਮਾਲਕ ਦੀ ਮਿਹਰ ਨਾਲ, ਕਿਰਪਾ ਮਾਲਕ ਦੀ। ਤੇ ਆਹ ਕਬੂਤਰ ਦੇ ਬੱਚੇ ਬਾਈ ਲਾਜ਼ਮੀ ਸਿਰੇ ਚੜ੍ਹਨੇ ਚਾਹੀਦੇ ਆ। ਮੋਬਾਈਲ ਬਾਈ ਆਪਣੇ ਕੋਲੇ ਠੀਕ ਠਾਕ ਜਿਹਾ ਹੀ ਆ, ਤਾਂ ਕਰਕੇ ਵੀਡੀਓ ਸਹੀ ਜਿਹੀ ਨਹੀਂ ਬਣਦੀ ਗੀ। ਤੇ ਮੇਰਾ ਭਰਾ ਆਹ ਬੈਠੇ ਆ ਬਾਈ 1000 ਵਾਲੇ ਦੇ, 1000 ਵਾਲਾ ਤਾਂ ਨੇ ਆ ਬਈ, ਇਹ 1000 ਦਾ ਮੁੱਲ ਹੀ ਲਿਆ ਸੀ ਆਪਾਂ। ਆਹ ਡੱਬੀ ਦੇ ਬੈਠੇ ਆ, ਆਹ ਰਹੇ ਡੱਬੀ ਦੇ, ਇਹਨਾਂ ਦੇ ਰੰਗ ਲਾਵਾਂਗੇ ਬਾਈ ਕੱਲ੍ਹ ਨੂੰ ਮੁੜ ਕੇ। ਆਹ ਬੈਠੇ ਆ, ਆਹ ਬੱਚੇ ਵੀ ਬਾਬਾ ਹੋਣ ਵਾਲੀ ਆ ਬਾਈ ਸਾਰੇ, ਠੀਕ ਹੋ ਗਿਆ। ਤੇ ਆਹ ਫੇਰ ਆਂਡੇ, ਆਹ ਡੱਬੀ ਲਾਈ ਬੈਠੀ ਆ ਬਾਈ। ਤੇ ਆਹ ਬਾਜੀਆਂ ਵਾਲੇ ਦੇ ਇਹ ਸ਼ਾਇਦ ਇੱਕ ਆਂਡਾ ਟੁੱਟ ਗਿਆ, ਚਲੋ ਪਿਆ ਰਹਿਣ ਦੇ, ਜੋ ਬਣੇਗਾ ਫਿਰ ਵੇਖੀ ਜਾਊਗੀ। ਇਹ ਬਾਈ ਆਪਾਂ 3 ਕੁ 4 ਕੁ ਮਿੰਟਾਂ ਦੀ ਵੀਡੀਓ ਬਣਾ ਕੇ ਕਬੂਤਰਾਂ ਦੀ ਪਾ ਦਿਆਂਗੇ। ਚਲੋ ਇੰਨੇ ਨਾਲ ਆਪਣਾ। ਇਹ ਨਵੀਆਂ ਪੱਠੀਆਂ ਬਾਈ ਵਿੱਚ ਮਿਲਾਈਆਂ ਸੀਗੀਆਂ, ਉਹਨਾਂ ਨੇ ਆਂਡੇ ਨਹੀਂ ਲਾਏ, ਹੁਣ ਜਾ ਕੇ ਲਾਏ ਆ। ਤੇ ਇੱਧਰ ਬਾਈ ਆਪਣਾ ਰਹਿਣ ਬਸੇਰਾ, ਇਹ ਆਪਣਾ ਰਹਿਣ ਬਸੇਰਾ। ਤੇ ਆ ਜਾਲੀ 'ਚ ਬਾਈ ਇੱਕ ਇੱਕ ਬੱਚਾ ਹੀ ਆ, ਠੀਕ ਆ, ਇੱਕ ਥੱਲੇ ਆ ਸਗਾ ਇੱਕ ਇੱਕ, ਠੀਕ ਆ ਬਾਈ, ਪਲ ਵਧੀਆ ਜਾਂਦੇ ਆ, ਠੀਕ ਹੋ ਗਿਆ। ਆਪਦਾ ਆਰਾਮਦਾਰੀ ਨਾਲ ਬਾਈ ਜੀ। ਆਹ ਕਬੂਤਰ ਆਪਣੇ ਇੱਥੇ ਆਪਦਾ ਆ ਇੱਥੇ ਆਪਾਂ ਪਏ ਆ, ਠੀਕ ਹੋ ਗਿਆ। ਆ ਜਾਲੀਆਂ 'ਚ ਦੋ ਜੋੜੀਆਂ ਹੀ ਆ ਇਹ। ਇੱਕ ਨਾ ਭਰਾ ਬਣ ਕੇ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਰ ਬਣ ਕੇ ਤੁਸੀਂ ਸਪੋਰਟ ਨਹੀਂ ਕਰਦੇਗੇ, ਵੀਰ ਬਣੇ ਸਪੋਰਟ ਕਰਿਆ ਕਰੋ। ਤੇ ਚਲੋ ਠੀਕ ਆ ਬਾਈ, ਅੱਜ ਆਪਾਂ ਤਾਂ vlog ਨਹੀਂ ਭਰਾ ਬਣਿਆ ਸੀਗਾ, ਠੀਕ ਆ, ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਬਣਾਵਾਂਗੇ। ਤੇ ਇੱਧਰ ਚੱਲੀ ਜਾਂਦੀ ਆ ਫਿਲਮ।
लेकिन कहाँ?
अपने मन में।
मजाक कर रही है? तूने देखा, इसे कहते हैं घबराना।
मैं तो इनसे भी ज्यादा घबरा रही हूँ।
मुझे दिखाई क्यों नहीं दे रहा है?
मैं बहुत घबरा रही हूँ।
तुझे मेरे चेहरे से डर नहीं लग रहा है?
मास्क पहन रखा है ना जी, ठीक से देख नहीं पा रही हूँ।
ले दे। मेरी फेस वैल्यू अभी तक कम नहीं हुई है।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਅੱਜ ਆਪਾਂ ਬਾਈ ਜੀ ਕਰਤਾ ਵਲੌਗ ਸਟਾਰਟ ਤੇ ਨਾਲੇ ਬਾਈ ਦਿਨ ਵੀ ਲੱਗਿਆ ਤੇ ਬੱਚੇ ਆਪਣੇ ਦੋਵੇਂ ਆ ਗਏ ਆ ਜੀ। ਠੀਕ ਹੋ ਗਿਆ, ਬੱਚੇ ਆ ਗਏ ਆ ਦੋਵੇਂ। ਤੇ ਆ ਬਾਈ ਪਹਿਲਾਂ ਜਾਲ ਚ ਬਾਤੇ ਸੀ ਇਹਨੇ, ਹੁਣ ਕੱਢਦੇ ਆ ਸਾਰੇ ਬਾਹਰ, ਛਤਰੀ ਬਾਹਰ ਕੱਢ ਲੈਂਦੇ ਆ ਬਣੀ ਤਾਂ ਨਹੀਂ। ਤੇ ਲਓ ਬਾਈ ਮਿੱਤਰੋ, ਲਓ ਵੇਖ ਲਓ ਮਾਹੌਲ, ਉਹ ਆਪਣੇ ਘਰਾਂ 'ਚ ਮਰਗ ਹੋ ਗਈ ਉਹ ਸਾਹਮਣੇ ਉੱਧਰ। ਤੇ ਕਰਦੇ ਆ ਬਾਈ। ਲਓ ਬਈ ਮਿੱਤਰੋ, ਉਹ ਵੀ ਉੱਡ ਕੇ ਆਇਆ ਆ ਫਿਰਦਾ ਇੱਕ ਤੇ ਆ ਨਿੱਕੇ ਬਾਈ ਪਏ ਆ, ਨਿੱਕੇ ਬੱਚੇ। ਇਹਨਾਂ ਨੂੰ ਦੋ ਛਤਰੀਆਂ ਤੇ ਕਰਦੇ ਆ ਬਾਈ, ਇੱਕ ਵਿੱਚ ਨਿੱਕੇ ਵੀ ਆ, ਮੁੜ ਕੇ ਬਿੱਠਾ ਮੁੱਠਾ ਮਾਰ ਦਿੰਦੇ ਉੱਤੇ। ਤੇ ਹਿਲਾ ਦੇ, ਹਿਲਾ ਦੇ, ਹਿਲਾ ਦੇ, ਹਿਲਾ ਦੇ।
ਹਟ ਹਟ।
ਜੇ ਬਾਈ ਇੱਧਰ ਡਿੱਗਦਾ, ਉਹ ਡਿੱਗਦਾ ਉੱਥੇ ਛਤਰੀ ਤੇ ਆ ਜੂਗਾ ਉਹ ਛਤਰੀ ਤੇ, ਕੋਈ ਗੱਲ ਨੀ। ਹਿਲਾ ਦੇ, ਹਿਲਾ ਦੇ, ਹਿਲਾ ਦੇ। ਤੇ ਇੱਕ ਬਾਈ ਆਪਣਾ ਆ ਗਿਆ ਬਾਈ, ਬਹਿ ਗਿਆ ਸਿੱਧਾ, ਐਂ ਬਹਿ ਜਾਣ ਸੌਖਾ ਆ ਜਾਂਦਾ। ਤੇ ਅੱਜ ਧੁੱਪ ਲੱਗੀ ਆ ਵਧੀਆ। ਤੇ ਬੱਚੇ ਬਈ ਚਾਰ ਕੁ ਹੀ ਰਹਿ ਗਏ ਆਪਣੇ ਕੋਲੇ, ਇੱਕ ਆਪਣਾ ਫਿਰਦਾ। ਲਓ ਬਾਈ ਮਿੱਤਰੋ, ਫਿਰਦੇ ਆ ਬਈ ਆਪਾਂ ਬੱਸ ਸਟੈਂਡ ਤੇ ਆਏ ਸੀ, ਕੰਮ ਥੋੜ੍ਹਾ ਜਿਹਾ ਤੇ ਪਾਵਰ ਬੈਂਕ ਲੱਗੀ ਕਰਕੇ ਬਾਈ ਮੈਂ ਸ਼ਕਲ ਨਹੀਂ ਦਿਖਾਉਂਦਾ। ਬੱਚੇ ਤਾੜਦਿਆਂ ਤੋਂ ਆਪਾਂ ਤੋਂ ਗਏ ਉੱਡ ਤੇ ਦੋ ਫਿਰਦੇ ਆ, ਦੂਜੇ ਬਹਿ ਗਏ ਹੋਣੇ ਤੇ ਜਾ ਕੇ ਤਾੜੀਏ। ਦਾਣਾ ਪਾਣੀ ਬਾਈ ਪਾਤਾ ਤੇ ਪੱਠਾ ਨੀਰਾ ਪਾ ਕੇ ਬਾਈ ਬਾਹਰ ਨੂੰ ਆਏ ਸੀਗੇ ਤੇ ਮੈਂ ਕਿਹਾ ਬਈ ਚੱਲ ਹੁਣ ਵੀਡੀਓ ਕਰਦੇ ਆ ਸਟਾਰਟ। ਤੇ ਬਾਈ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲਓ ਬਾਈ ਜੀ, ਆਪਾਂ ਬਾਈ ਚੱਲੇ ਆ ਗੁਰੂ ਘਰੇ ਆ, ਪਹੁੰਚ ਹੀ ਗਏ ਗੁਰੂ ਘਰੇ, ਆ ਗਏ ਆਪਾਂ। ਤਿੰਨੇ ਹੀ ਆਏ ਆ ਬਾਈ, ਜੋਤ ਵੀ ਆ, ਅਬਾ ਵੀ ਆ, ਤਿੰਨੇ ਹੀ ਆ ਗਏ ਆ। ਤੇ ਕੱਲ੍ਹ ਨੂੰ ਆਪਣੇ ਬਾਈ ਨਗਰ ਕੀਰਤਨ ਆ, ਕੱਲ੍ਹ ਨੂੰ ਸੋਹਣਾ ਸੋਹਣਾ ਵਧੀਆ ਵਲੌਗ ਬਣਾਵਾਂਗੇ। ਲਓ ਬਾਈ ਆ ਗਏ ਆਪਾਂ ਗੁਰੂ ਘਰ, ਕਰ ਲਾਓ। ਲਓ ਜੀ ਬਾਈ ਜੀ ਮੱਥਾ ਟੇਕਿਆ ਅੱਗੇ। ਲਓ ਬਾਈ ਮਿੱਤਰੋ, ਮੈਂ ਤੇ ਅਬਾ ਅਸੀਂ ਬਾਈ ਜੀ ਗੁਰਦੁਆਰੇ ਆਏ ਸੀ, ਅਵੀ ਨੂੰ ਮੋਟਰਸਾਈਕਲ ਦੇ ਕੇ ਰੀੜ ਮੋੜਨ ਘੱਲਤਾ ਤੇ ਆਪਾਂ ਚੱਲੇ ਆਂ ਬਾਈ ਘਰ ਨੂੰ। ਇਹ ਮੇਰੇ ਪਿੰਡ ਦੀਆਂ ਸੋਹਣੀਆਂ ਗਲੀਆਂ। ਤੇ ਬਾਈ ਜੀ ਜਾ ਕੇ ਆਪਾਂ ਬੱਚੇ ਰਹਿੰਦੇ ਆ ਦੋ ਡਿੱਗਦੇ, ਉਹ ਡਿੱਗਦੇ ਸੀ ਪਹਿਲਾਂ, ਉਹ ਡਿੱਗ ਪਏ ਸੀਗੇ ਆਪਣੇ ਵਾਲਿਆਂ ਦੀ ਕੋਠੀ ਤੇ, ਤੇ ਉਹ ਰਹਿੰਦੇ ਆ ਬਾਈ ਜੀ ਤਾੜਨ ਵਾਲੇ, ਤੇ ਉਹਨਾਂ ਨੂੰ ਜਾ ਕੇ ਬਾਈ ਜੀ ਤਾੜਦੇ ਆ ਜੇ ਛਤਰੀ ਤੇ ਆ ਕੇ। ਉਹਨਾਂ ਇੱਕ ਨਾ ਵੀਰ ਬਣ ਕੇ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਬਾਈ ਅੱਜ ਵਲੌਗ ਵੀ ਪੂਰਾ ਨਹੀਂ ਬਣਿਆ ਤੇ ਕੱਲ੍ਹ ਨੂੰ ਨਗਰ ਕੀਰਤਨ ਆ, ਕਿਉਂਕਿ ਵਲੌਗ ਇਹ ਬਾਈ ਪੂਰਾ ਕਰਨਾ, ਫਿਰ ਕੱਲ੍ਹ ਨੂੰ ਵਲੌਗ ਨਹੀਂ ਬਣਨਾ। ਤੇ ਬਾਈ ਜੀ ਆ ਗਏ ਆਪਾਂ ਘਰ ਕੋਲ ਹੀ ਆ ਗਏ, ਘਰ ਦੇ ਨੇੜੇ ਤੇੜੇ ਹੀ ਆ ਗਏ। ਤੇ ਬੱਚੇ ਪਤਾ ਨਹੀਂ ਗਏ ਹੋਣੇ ਆ ਕਿ ਨਹੀਂ। ਤੇ ਚਲੋ ਬਾਈ, ਮਿਲਦੇ ਆ ਬਾਈ ਘਰੇ ਚੱਲ ਕੇ। ਬਈ ਵੇਹਣੇ ਆਪਾਂ ਬੱਚੇ ਆਪਣੇ ਘਰੇ ਆ ਗਏ ਆ ਕਿ ਉੱਥੇ ਹੀ ਬੈਠੇ ਆ। ਠੀਕ ਆ ਜੀ। ਤੇ ਚਲੋ ਬਾਈ, ਮਿਲਦੇ ਆ ਘਰੇ ਚੱਲ ਕੇ ਤੇ ਵੇਹਣੇ ਆਪਾਂ ਵੀ ਜੇ ਬੱਚੇ ਆ ਗਏ ਹੋਏ ਤਾਂ ਤਾਂ ਵੀ ਠੀਕ ਆ। ਤੇ ਬਈ ਮਿੱਤਰੋ, ਇੱਕ ਫੇਰ ਉੱਥੇ ਹੀ ਉੱਠ ਗਿਆ ਤੇ ਇੱਕ ਅਸੀਂ ਤਾੜ ਲਿਆਏ ਆ। ਤੇ ਬਾਈ ਜੀ, ਅਸੀਂ ਗੁਰਦੁਆਰੇ ਗਏ ਸੀ ਜਦੋਂ, ਉਦੋਂ ਆਪਾਂ ਪਸ਼ੂ ਅੰਦਰ ਕਰ ਗਏ ਸੀਗੇ, ਠੀਕ ਆ। ਤੇ ਇੱਕ ਥੋੜਾ ਜਿਹਾ ਕੰਮ ਰਹਿੰਦਾ, ਕੱਟੀ ਥੱਲੇ ਸੁੱਕ ਥੋੜੀ ਜਿਹੀ ਘੱਟ ਸੀਗੀ, ਉਹ ਚੱਲ ਆਪਾਂ ਰੋਟੀ ਖਾ ਕੇ ਖਿਲਾਰ ਦਿੰਨੇ ਆ ਬਾਈ। ਮੁੜ ਕੇ ਹੱਥਾਂ 'ਚੋਂ ਥੋੜੀ ਜਿਹੀ ਸਮੈਲ ਜਿਹੀ ਆਉਣ ਲੱਗ ਪੈਂਦੀ, ਉਹ ਬਾਅਦ 'ਚ ਰੋਟੀ ਖਾ ਕੇ ਖਿਲਾਰ ਦਿਆਂਗੇ। ਚਲੋ ਬਾਈ ਠੀਕ ਆ, ਹੁਣ ਆਪਾਂ ਕਰਨ ਲੱਗੇ ਵਲੌਗ ਦੀ ਸਮਾਪਤੀ। ਬਾਈ ਵਲੌਗ ਦੀ ਸਮਾਪਤੀ ਕਰਦਾ ਸੀ ਤੇ ਉਹ ਫੇਰ ਛਤਰੀ ਤੇ ਆ ਗਿਆ ਉੱਡ ਕੇ, ਉਹਨੂੰ ਬਾਈ ਤਾੜ ਲਈਏ। ਹੁਣ ਆਪਾਂ ਕਰਦੇ ਹਾਂ ਬਾਈ ਵਲੌਗ ਦੀ ਸਮਾਪਤੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਭੁੱਲ ਚੁੱਕ ਦੀ ਖਿਮਾ ਵੀਰੇ। ਆ ਬੈਠਾ ਆ ਗਿਆ, ਇਹਨੂੰ ਤਾੜ ਲਈਏ।